ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਗਏ ਤੇ ਉਹਨਾਂ ਨੂੰ ਮਿਲਣ ਵਾਸਤੇ ਉੱਥੋਂ ਦਾ ਚੌਧਰੀ ਆਉਂਦਾ ਹੈ, ਚੌਧਰੀ ਡੱਲਾ ਬਰਾੜ। ਹਜ਼ੂਰ ਦੇ ਆਣ ਕੇ ਦਰਸ਼ਨ ਕੀਤੇ ਡੱਲੇ ਨੇ। ਹਜ਼ੂਰ ਨੂੰ ਕਹਿੰਦਾ ਹੈ ਕਿ ਹਜ਼ੂਰ, ਮੈਨੂੰ ਪਤਾ ਲੱਗਾ ਤੁਸੀਂ ਬੜਾ ਨੁਕਸਾਨ ਕਰਾ ਲਿਆ ਹੈ ਆਪਣਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਛੱਡ ਦਿੱਤਾ, ਆਪਣੇ ਪੁੱਤਰ ਵੀ ਸ਼ਹੀਦ ਕਰਵਾ ਲਏ, ਆਪਣੇ ਸਿੰਘ ਵੀ ਸ਼ਹੀਦ ਕਰਾ ਲਏ, ਪਰਿਵਾਰ ਦੇ ਵਿਛੋੜੇ ਪੈ ਗਏ, ਇੱਥੋਂ ਤੱਕ ਕਈ ਕੀਮਤੀ ਸਾਜੋ ਸਮਾਨ ਸਰਸਾ ਨਦੀ ਦੇ ਵਿੱਚ ਵਹਿ ਗਿਆ। ਤੁਹਾਡੇ ਤੇ ਬੜੀ ਮੁਸ਼ਕਲ ਬਣੀ, ਬੜੀ ਭੀੜ ਬਣੀ। ਕਹਿੰਦੇ, ਇੱਕ ਵਾਰ ਨਾ ਕਿਤੇ ਮੈਨੂੰ ਯਾਦ ਕਰ ਦਿਓ ਜੀ। ਡੱਲਾ ਕਹਿੰਦਾ, ਇੱਕ ਵਾਰ ਮੈਨੂੰ ਯਾਦ ਕਰ ਦਿਓ ਜੀ, ਮੈਂ ਆਪਣੀਆਂ ਫੌਜਾਂ ਲੈ ਕੇ ਚੜ੍ਹ ਆਉਣਾ ਸੀ। ਆਹ ਤੁਹਾਡੇ ਸਿੰਘ ਵੇਖੇ ਨੇ ਮੈਂ, ਆਹ ਸਿੰਘਾਂ ਨੂੰ ਦੇਖਿਆ ਏ, ਮਰੀਅਲ ਜਿਹੇ ਸਿੰਘ ਨੇ, ਇਦਾਂ ਲੱਗਦਾ ਕਈ ਕਈ ਦਿਨਾਂ ਤੋਂ ਕੁਝ ਖਾਣ ਵਾਸਤੇ ਨਹੀਂ ਮਿਲਿਆ। ਡੱਲੇ ਦੇ ਬੋਲ ਨੇ। ਕਹਿੰਦਾ, ਲੱਗਦਾ ਹੈ ਕਿ ਬੜੇ ਕਮਜ਼ੋਰ ਨੇ, ਇਹ ਕਿੱਥੋਂ ਮੈਦਾਨੇ ਜੰਗ ਦੇ ਵਿੱਚ ਦੁਸ਼ਮਣ ਨਾਲ ਲੜ ਸਕਦੇ ਨੇ? ਇਹਨਾਂ ਵਿੱਚ ਤੇ ਤੁਰਨ ਜੋਗੀ ਤਾਕਤ ਨਹੀਂ ਹੈਗੀ, ਇੰਨੇ ਕਮਜ਼ੋਰ ਲੱਗ ਰਹੇ ਨੇ। ਆ ਮੇਰੇ ਸਿੰਘ ਵੇਖੋ ਤੁਸੀਂ, ਆ ਮੇਰੇ ਸਿਪਾਹੀ ਦੇਖੋ, ਤਕੜੇ ਤਕੜੇ ਜੁੱਸੇ ਨੇ, ਫੁਰਤੀਲੇ ਨੇ, ਵੱਡੇ ਵੱਡੇ ਇਹਨਾਂ ਦੇ ਕੱਦ ਨੇ, ਜੋਸ਼ ਨਾਲ ਭਰੇ ਪਏ ਨੇ, ਤੇ ਮੈਂ ਇੱਕ ਹਾਕ ਮਾਰਾਂਗਾ ਤੇ ਇਹ ਮੈਦਾਨੇ ਜੰਗ ਦੇ ਵਿੱਚ ਉਤਰ ਜਾਣਗੇ, ਦੁਸ਼ਮਣਾਂ ਨੂੰ ਖਤਮ ਕਰਕੇ ਵਾਪਸ ਆਉਣਗੇ, ਛੇਤੀ ਨਹੀਂ ਮੁੜਦੇ। ਹਜ਼ੂਰ, ਇੱਕ ਵਾਰੀ ਹਾਕ ਤੇ ਮਾਰ ਦਿਓ ਮੈਨੂੰ। ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਡੱਲੇ ਨੂੰ ਬਿਠਾਇਆ ਕੋਲ, ਕਹਿੰਦੇ, ਸੱਜਣਾ, ਜਦੋਂ ਵਕਤ ਆਵੇਗਾ ਨਾ, ਤੇਰੀ ਪਰਖ ਜ਼ਰੂਰ ਕਰਾਂਗੇ। ਕਹਿੰਦੇ, ਹਾਂ, ਕਦੀ ਪਿਛਾਂਹ ਨਹੀਂ ਹਟਾਂਗਾ, ਇੱਕ ਵਾਰ ਪਰਖਿਓ ਜੇ। ਕੁਝ ਦਿਨ ਲੰਘੇ ਨੇ ਤੇ ਇੱਕ ਦਿਨ ਲਾਹੌਰ ਤੋਂ ਇੱਕ ਗੁਰੂ ਕਾ ਪਿਆਰ ਵਾਲਾ ਸ਼ਰਧਾਲੂ ਸਿੱਖ ਆਇਆ ਹੈ, ਉਹ ਬੰਦੂਕ ਤਿਆਰ ਕਰਕੇ ਲੈ ਕੇ ਆਇਆ ਸੀ। ਬੰਦੂਕ ਆਪਣੇ ਹੱਥੀਂ ਉਹਨੇ ਬੰਦੂਕ ਤਿਆਰ ਕੀਤੀ, ਹਜ਼ੂਰ ਨੂੰ ਭੇਟ ਕੀਤੀ। ਹਜ਼ੂਰ, ਮੈਂ ਆਪਣੇ ਹੱਥੀਂ ਨਾ ਇਹ ਬੰਦੂਕ ਤਿਆਰ ਕੀਤੀ ਹੈ, ਤੁਹਾਨੂੰ ਭੇਟ ਕਰ ਰਿਹਾ ਹਾਂ। ਹਜ਼ੂਰ ਕਹਿੰਦੇ, ਇਹਦੀ ਭੇਟਾ ਕੀ ਹੈ? ਹਜ਼ੂਰ, ਇਹਦੀ ਭੇਟਾ ਕੁਝ ਨਹੀਂ ਹੈ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਤੁਹਾਡੇ ਅੱਗੇ ਭੇਟ ਕੀਤੀ, ਇਹਨੂੰ ਪ੍ਰਵਾਨ ਕਰਿਓ ਜੀ। ਹਜ਼ੂਰ ਕਹਿੰਦੇ, ਫਿਰ ਵੀ ਦੱਸ। ਕਹਿੰਦੇ, ਜੇ ਭੇਟਾ ਦੇਣੀ ਹੈ ਨਾ ਹਜ਼ੂਰ, ਇੱਕ ਕੰਮ ਕਰਿਓ ਜੇ, ਇੱਕ ਕਿਰਪਾ ਕਰਿਓ, ਬਖਸ਼ਿਸ਼ ਕਰਿਓ। ਕਹਿੰਦੇ, ਕਿਹੜੀ? ਮੇਰੇ ਸਾਹਮਣੇ ਇੱਕ ਵਾਰੀ ਨਿਸ਼ਾਨਾ ਚਲਾ ਕੇ ਦੱਸਿਓ ਜੀ, ਮੇਰੇ ਸਾਹਮਣੇ ਇੱਕ ਵਾਰ ਇਹਦੇ ਵਿੱਚੋਂ ਫਾਇਰ ਕੱਢਿਓ ਜੀ, ਮੈਂ ਇਹਦਾ ਨਿਸ਼ਾਨਾ ਦੇਖਣਾ ਚਾਹੁੰਦਾ ਹਾਂ ਕਿ ਇਹਦੀ ਮਾਰ ਕਿੰਨੀ ਕੁ ਹੈ।
ਇਹਦੀ ਪਰਖ ਕਰਿਓ ਜੀ। ਤੇ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸੇ ਵਕਤ ਹੀ ਭਾਈ ਡੱਲੇ ਨੂੰ ਆਵਾਜ਼ ਮਾਰੀ, ਭਾਈ ਡੱਲਿਆ, ਕਿੱਥੇ ਐ? ਇੱਧਰ ਆ, ਆਹ ਸਮਾਂ ਆਇਆ ਈ ਤੇਰੀ ਪਰਖ ਦਾ। ਆਹ ਗੁਰੂ ਕਾ ਸਿੱਖ ਲਾਹੌਰ ਤੋਂ ਆਇਆ ਹੈ, ਬੰਦੂਕ ਲੈ ਕੇ ਆਇਆ ਹੈ, ਇਹਦੀ ਪਰਖ ਕਰਨੀ ਹੈ। ਕਹਿੰਦੇ, ਹਜ਼ੂਰ, ਚਲਾ ਕੇ ਦਿਖਾਓ। ਕਹਿੰਦੇ, ਚਲਾਉਣੀ ਤੇ ਹੈ, ਪਰ ਤੇਰੇ ਹਿੱਕ ਦੇ ਵਿੱਚ ਚਲਾਉਣੀ ਹੈ। ਹੁਣ ਡੱਲੇ ਨੇ ਜਦੋਂ ਇਹ ਗੱਲ ਸੁਣੀ, ਡੱਲਾ ਘਬਰਾ ਗਿਆ। ਕਹਿੰਦਾ, ਹਜ਼ੂਰ, ਮੇਰੇ ਤੇ? ਕਹਿੰਦੇ, ਹਾਂ, ਕਰੋ ਯਾਦ ਕਰੋ ਚੇਤੇ, ਬਚਨ ਕੀਤਾ ਸੀ ਤੁਸੀਂ ਸਾਡੇ ਨਾਲ ਕਿ ਹਜ਼ੂਰ, ਕਿਤੇ ਮੌਕਾ ਮਿਲਿਆ, ਕਿਤੇ ਸਮਾਂ ਮਿਲਿਆ, ਸਾਡੀ ਪਰਖ ਕਰਿਓ, ਅਸੀਂ ਪਛਾਣ ਹੀ ਹੋਵਾਂਗੇ। ਅੱਜ ਉਹ ਸਮਾਂ ਆ ਗਿਆ ਹੈ। ਭਾਈ ਡੱਲਾ ਕਹਿੰਦਾ, ਐਦਾਂ ਨਹੀਂ ਹੋ ਸਕਦਾ, ਮੈਦਾਨੇ ਜੰਗ ਦੇ ਵਿੱਚ ਤੇ ਮੈਂ ਸ਼ਹੀਦ ਹੋਣ ਵਾਸਤੇ ਤਿਆਰ ਹਾਂ, ਪਰ ਇਦਾਂ ਨਹੀਂ। ਕਹਿੰਦੇ, ਫਿਰ ਤੁਹਾਡੇ ਜਿਹੜੇ ਸਿੰਘ ਨੇ, ਜਿਹੜੇ ਸਿਪਾਹੀ ਨੇ, ਜਿਨ੍ਹਾਂ ਤੇ ਮਾਣ ਕਰਦੇ, ਉਹਨਾਂ ਨੂੰ ਬੁਲਾ ਲਓ। ਡੱਲਾ ਕਹਿੰਦਾ, ਹਾਂ ਠੀਕ ਹੈ, ਮੇਰੀ ਇੱਕ ਇੱਕ ਹਾਕ ਤੇ ਉਹ ਭੱਜੇ ਆਉਂਦੇ ਨੇ। ਡੱਲਾ ਉਹਨਾਂ ਦੇ ਤੰਬੂ ਵੱਲ ਗਿਆ ਹੈ, ਬੜਾ ਦੌੜ ਕੇ ਗਿਆ, ਭੱਜ ਕੇ ਗਿਆ ਹੈ, ਸਾਰਿਆਂ ਨੂੰ ਜਾ ਕਰਕੇ ਆਵਾਜ਼ ਦਿੱਤੀ ਹੈ ਕਿ ਗੁਰੂ ਨੇ ਨਿਸ਼ਾਨਾ ਲਾਉਣਾ, ਪਰਖ ਕਰਨੀ ਹੈ, ਆਓ ਮੇਰੇ ਨਾਲ ਕੋਈ। ਸਾਰਿਆਂ ਨੇ ਜਵਾਬ ਦੇ ਦਿੱਤਾ, ਕਹਿੰਦੇ, ਨਹੀਂ, ਇਹੋ ਜਿਹੀ ਮੌਤ ਨਹੀਂ ਸਾਨੂੰ ਪ੍ਰਵਾਨ, ਇਹੋ ਜਿਹੀ ਮੌਤੇ ਕਿਉਂ ਮਰੀਏ ਬਈ? ਹਾਂ, ਜੇ ਜੰਗ ਦੇ ਵਿੱਚ ਮਾਰੇ ਜਾਈਏ ਤੇ ਕੋਈ ਗੱਲ ਨਹੀਂ ਹੈ, ਪਰ ਇਦਾਂ ਨਹੀਂ ਹੋ ਸਕਦਾ। ਉਹਨੇ ਲਾਲਚ ਦਿੱਤਾ ਹੈ, ਉਹ ਮੇਰੀ ਇੱਜ਼ਤ ਰੱਖ ਲਓ, ਤੁਹਾਨੂੰ ਮੈਂ ਜ਼ਗੀਰਾਂ ਦੇ ਦੇਵਾਂਗਾ, ਪੈਸੇ ਦੇ ਦੇਵਾਂਗਾ। ਉਹ ਕਹਿੰਦੇ, ਸਾਨੂੰ ਕੁਝ ਵੀ ਨਹੀਂ ਚਾਹੀਦਾ। ਡੱਲਾ ਵਾਪਸ ਆਇਆ, ਕਹਿੰਦਾ ਹਜ਼ੂਰ ਨੂੰ ਆਣ ਕਰਕੇ, ਕਹਿੰਦੇ ਆਉਂਦੇ ਨਹੀਂ। ਹਜ਼ੂਰ ਕੀ ਕਹਿੰਦੇ? ਕਹਿੰਦੇ ਕੀ? ਡੱਲਾ ਕਹਿੰਦਾ, ਨਹੀਂ ਆਏ। ਕਿਉਂ ਨਹੀਂ ਆਏ? ਤੁਸੀਂ ਤੇ ਕਹਿੰਦੇ ਹੋ ਇੱਕ ਇੱਕ ਹਾਕ ਤੇ ਭੱਜੇ ਆਉਂਦੇ। ਕਹਿੰਦੇ ਨਹੀਂ, ਜਵਾਬ ਦੇ ਦਿੱਤਾ, ਇਹੋ ਜਿਹੀ ਮੌਤ ਮਰਨ ਵਾਸਤੇ ਉਹ ਤਿਆਰ ਨਹੀਂ ਹਨ। ਕਹਿੰਦੇ ਜਾ ਡੱਲਿਆ, ਇੱਕ ਵਾਰੀ ਸਿੱਖਾਂ ਦੇ ਤੰਬੂ ਦੇ ਕੋਲ ਜਾ ਕੇ ਆਵਾਜ਼ ਦੇ ਕਿ ਗੁਰੂ ਨੇ ਬੰਦੂਕ ਦੀ ਪਰਖ ਕਰਨੀ, ਕੋਈ ਸਿੱਖ ਆਵੇ। ਜਦੋਂ ਇਹਨੇ ਆਵਾਜ਼ ਦਿੱਤੀ ਸਿੱਖਾਂ ਦੇ ਤੰਬੂ ਕੋਲ ਜਾ ਕੇ, ਇੱਕ ਤੰਬੂ ਦੇ ਵਿੱਚ ਦੋ ਪਿਓ ਪੁੱਤ ਨੇ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ। ਉਹਨਾਂ ਨੇ ਜਦੋਂ ਹਾਕ ਸੁਣੀ ਹੈ, ਦਮਾਲੇ ਸਜਾ ਰਹੇ ਸਨ, ਦਸਤਾਰਾਂ ਸਜਾ ਰਹੇ ਸਨ, ਦਸਤਾਰਾਂ ਬੰਨ੍ਹ ਰਹੇ ਸਨ। ਇੱਕ ਨੇ ਅਜੇ ਆਰੰਭ ਕੀਤੀ ਸੀ ਤੇ ਇੱਕ ਨੇ ਅਜੇ ਅਖੀਰ ਕਰਨੀ ਸੀ, ਸਮਾਪਤੀ ਕਰਨੀ ਵਾਲੇ ਸਨ, ਵਧਾਉਣ ਹੀ ਵਾਲੇ ਸਨ ਅੱਗੇ। ਪਰ ਜਦੋਂ ਆਵਾਜ਼ ਸੁਣੀ, ਭੱਜ ਕੇ ਆਏ ਨੇ, ਹੱਥਾਂ ਦੇ ਵਿੱਚ ਉਦਾਂ ਹੀ ਦਸਤਾਰਾਂ ਪਕੜੀਆਂ ਹੋਈਆਂ, ਅੱਧੀਆਂ ਬੰਨ੍ਹੀਆਂ ਹੋਈਆਂ, ਅੱਧੀਆਂ ਹੱਥਾਂ ਦੇ ਵਿੱਚ ਨੇ। ਹਜ਼ੂਰ ਦੀ ਬੰਦੂਕ ਦੇ ਆਣ ਕਰਕੇ ਨਾ ਸਾਹਮਣੇ ਖੜ੍ਹੇ ਹੋ ਗਏ। ਡੱਲਾ ਬੜਾ ਹੈਰਾਨ, ਕਹਿੰਦਾ, ਇਹ ਕਿੱਦਾਂ ਹੋ ਸਕਦਾ ਹੈ? ਹਜ਼ੂਰ ਕਹਿੰਦੇ ਨੇ ਕਿ ਕੀ ਗੱਲ, ਦੋਵੇਂ ਹੀ ਭੱਜੇ ਆ ਰਹੇ ਹੋ? ਕਹਿੰਦੇ ਜੀ, ਪਹਿਲਾਂ ਆਵਾਜ਼ ਮੈਂ ਸੁਣੀ, ਦੂਜਾ ਕਵੇ ਮੈਂ ਸੁਣੀ ਹੈ। ਹਜ਼ੂਰ ਕਹਿੰਦੇ, ਤੁਸੀਂ ਦੋਨੋਂ ਖੜ੍ਹ ਜਾਵੋ। ਹਜ਼ੂਰ ਨੇ ਦੋਨਾਂ ਨੂੰ ਖਿਲਾ ਕਰਕੇ ਤੇ ਉੱਪਰ ਨੂੰ ਫੈਰ ਕੱਢ ਦਿੱਤਾ। ਡੱਲਾ ਵੇਖ ਕੇ ਹੈਰਾਨ ਹੋ ਗਿਆ, ਕਹਿੰਦੇ, ਜੇ ਇਹੀ ਕੰਮ ਕਰਨਾ ਸੀ, ਪਹਿਲਾਂ ਦੱਸ ਦਿੰਦੇ, ਮੈਂ ਤੇ ਖੜ੍ਹਾ ਹੀ ਸੀ। ਹਜ਼ੂਰ ਕਹਿੰਦੇ, ਡੱਲਿਆ, ਤੂੰ ਅਜੇ ਤੱਕ ਨਹੀਂ ਸਮਝਿਆ। ਤੂੰ ਇਹ ਦੇਖ, ਉਹ ਇੱਕ ਹਾਕ ਦੇ ਨਾਲ ਭੱਜੇ ਆਏ ਨੇ ਸ਼ਹੀਦ ਹੋਣ ਵਾਸਤੇ, ਗੁਰੂ ਦੀ ਬੰਦੂਕ ਦੀ ਪਰਖ ਵਾਸਤੇ, ਗੋਲੀ ਖਾਣ ਵਾਸਤੇ, ਨਿਸ਼ਾਨਾ ਖਾਣ ਵਾਸਤੇ ਅੱਗੇ ਆ ਗਏ ਨੇ। ਉਹਨਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ। ਡੱਲਿਆ, ਜਿਨ੍ਹਾਂ ਤੇ ਤੂੰ ਮਾਣ ਕਰਦਾ, ਹੰਕਾਰ ਕਰਦਾ, ਉਹ ਆਏ? ਨਹੀਂ ਨਾ ਆਏ। ਆ ਦੇਖ, ਭਾਵੇਂ ਮਰੀਅਲ ਨੇ, ਭਾਵੇਂ ਮਾੜੇ ਨੇ, ਕਮਜ਼ੋਰ ਨੇ, ਪਰ ਇਹ ਮਰਨ ਵਾਸਤੇ, ਸ਼ਹੀਦ ਹੋਣ ਵਾਸਤੇ ਤਿਆਰ ਨੇ। ਹਜ਼ੂਰ ਨੇ ਉੱਥੇ ਭਾਈ ਡੱਲੇ ਦਾ ਹੰਕਾਰ ਤੋੜਿਆ ਸੀ। ਹਰ ਜੀਉ ਅਹੰਕਾਰ ਨਾ ਪਾਵਈ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਹੰਕਾਰ ਜੀਵਨ ਦੇ ਅੰਦਰ ਗੁਰੂ ਹੀ ਖਤਮ ਕਰ ਸਕਦਾ ਹੈ, ਹੋਰ ਕੋਈ ਤਰੀਕਾ ਚਾਰਾ ਨਹੀਂ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਨ ਜੀ। ਆਈ ਹੋਈ ਸਮੂਹ ਸਾਧ ਸੰਗਤ ਦਾ ਧੰਨਵਾਦ, ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਅੰਤ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।